ਹਾਂਜੀ, ਕਿੱਦਾਂ ਸਾਰੇ ਭਰਾ ਮੇਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤੀ ਦੀ ਜ਼ਿੰਦਗੀ ਜੋ ਹੈ ਬਤੀਤ ਕਰ ਰਹੇ ਹੋਵੋਗੇ ਉਸ ਮਾਲਕ ਦੀ, ਉਸ ਕਲਗੀਆਂ ਵਾਲੇ ਦੀ ਕਿਰਪਾ ਦੇ ਨਾਲ। ਅੱਜ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਕੱਲ ਤਖਤਪੁਰੇ ਦੇ ਵਿੱਚ ਮੇਰੇ ਵੀਰੋ ਸਾਰੇ ਟੌਪ ਦੇ ਖਿਡਾਰੀ, ਅੰਬਾ, ਦੀਪ, ਯੋਧਾ, ਸਾਰੇ ਹੀ ਵੱਡੇ ਖਿਡਾਰੀ ਪਹੁੰਚੇ ਸੀਗੇ। ਵੱਡੇ ਮੈਚ ਕੱਲ ਹੋਏ ਤੇ ਅੱਜ ਵੀ ਮੇਰੇ ਵੀਰੋ ਵੱਡੇ ਟੂਰਨਾਮੈਂਟ, ਅੱਜ ਇੱਕ ਵੱਡੇ ਖਿਡਾਰੀ ਦੇ ਪਿੰਡ ਵੀ ਵੱਡੀਆਂ ਰੌਣਕਾਂ ਲੱਗਣੀਆਂ ਬਾਰੇ ਵੀ ਤੁਹਾਨੂੰ ਦੱਸਾਂਗੇ। ਅੱਜ ਵੱਡੀਆਂ ਰੌਣਕਾਂ ਚੋਹਲੇ ਵਾਲੇ ਅਰਸ਼ ਦੇ ਪਿੰਡ ਵੀ ਲੱਗਣੀਆਂ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਜਿਆ ਕਰੋ। ਇੱਕ ਦਿਨ ਪਹਿਲਾਂ ਤੁਹਾਡੇ ਲਈ ਜੋ ਹੈ ਵੀਡੀਓ ਬਣਾ ਕੇ ਰੱਖਦੇ ਹੁੰਨੇ ਆ ਇੱਕ ਦਿਨ ਪਹਿਲਾਂ, ਤਾਂ ਕਿ ਛੇਤੀ ਤੁਹਾਨੂੰ ਮਿਲੇ, ਟੂਰਨਾਮੈਂਟਾਂ ਬਾਰੇ ਜਾਣਕਾਰੀ ਪਤਾ ਲੱਗੇ ਤੁਹਾਨੂੰ ਵੀ ਅੱਜ ਵੀ ਕਿੱਥੇ ਵੱਡੇ ਮੈਚ ਹੋਣੇ ਆ। ਮੇਰੇ ਵੀਰੋ, ਅੱਜ ਪਹਿਲਾ ਟੂਰਨਾਮੈਂਟ ਲੋਟ ਦੇ ਵਿੱਚ ਹੋਣ ਜਾ ਰਿਹਾ ਵੱਡਾ ਕਬੱਡੀ ਕੱਪ ਓਪਨ ਦਾ, ਲੱਖ ਪਹਿਲਾ ਇਨਾਮ ਆ। ਤਿੰਨ ਖਿਡਾਰੀ ਬਾਹਰੋਂ, ਬੈਸਟਾਂ ਨੂੰ 15-15 ਹਜ਼ਾਰ। ਵੱਡੀਆਂ ਟੀਮਾਂ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਅੱਜ ਵੱਡੇ ਖਿਡਾਰੀ ਪਹੁੰਚ ਰਹੇ ਆ ਲੋਟ ਦੇ ਵਿੱਚ ਵੀ। ਇਸ ਤੋਂ ਅੱਗੇ ਅੱਜ ਰਾਏਕੋਟ ਦੇ ਵਿੱਚ ਵੱਡਾ ਕਬੱਡੀ ਕੱਪ ਆ ਆਲ ਓਪਨ, ਲੱਖ ਪਹਿਲਾ ਇਨਾਮ, ਦੂਜਾ ਇਨਾਮ 71,000 ਰੁਪਏ ਰੱਖਿਆ ਗਿਆ। ਵੱਡੀਆਂ ਟੀਮਾਂ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਵੀ ਅੱਜ ਖੇਡਣ ਜਾ ਰਹੀਆਂ, ਇਸ ਕਬੱਡੀ ਕੱਪ ਤੇ ਵੀ ਵੱਡੇ ਇਨਾਮ। ਇਸ ਤੋਂ ਅੱਗੇ ਅੱਜ ਮੇਰੇ ਵੀਰੋ ਚੋਹਲਾ ਸਾਹਿਬ ਸ਼੍ਰੀ ਜੋ ਹੈ ਤਰਨ ਤਾਰਨ ਸਾਹਿਬ ਦੇ ਵਿੱਚ ਕਹੀਏ ਆਪਾਂ ਵੱਡਾ ਟੂਰਨਾਮੈਂਟ ਹੋਣ ਜਾ ਰਿਹਾ। ਅੱਜ ਅਰਸ਼ ਚੋਹਲੇ ਵਾਲੇ ਦੇ ਸੁਖਮਨ ਦੇ ਪਿੰਡ ਮੇਰੇ ਵੀਰੋ ਵੱਡੀਆਂ ਰੌਣਕਾਂ ਲੱਗਣੀਆਂ। ਵੱਡੇ ਵੱਡੇ ਖਿਡਾਰੀ ਇਸ ਟੂਰਨਾਮੈਂਟ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਅੱਜ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਸਾਰੀ ਖਿਡਾਰੀ ਦੀਪ ਦਬੁਰਜੀ ਵਾਲਾ, ਅੰਬਾ ਸੁਰ ਸਿੰਘ, ਗੁਰਦਿੱਤ ਟਾਰਜਨ, ਔਲਖਾਂ ਵਾਲਾ ਅੰਮ੍ਰਿਤ, ਅਰਸ਼ ਚੋਹਲੇ ਵਾਲਾ ਗੁਰਲਾਲ 16 ਵਾਲਾ, ਵੱਡੇ ਖਿਡਾਰੀ ਮੇਰੇ ਵੀਰੋ ਅਰਸ਼ ਦੇ ਪਿੰਡ ਅੱਜ ਪਹੁੰਚ ਰਹੇ ਆ। ਚੋਹਲਾ ਸਾਹਿਬ ਦੀ ਬਹੁਤ ਵੱਡੀ ਟੀਮ ਬਣ ਜਾ ਰਹੀ ਆ। 1.5 ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 1 ਲੱਖ। ਬੈਸਟਾਂ ਲਈ ਵੀ ਵੱਡੇ ਇਨਾਮ ਰੱਖੇ ਗਏ ਆ। Live kabaddi ਅਫੀਸ਼ੀਅਲ ਵੈਬਸਾਈਟ ਤੇ Live ਚੱਲਣਾ ਅੱਜ ਦੇ ਦਿਨ ਦਾ ਵੱਡਾ ਮੇਲਾ, ਸੁਖਮਨ ਚੋਹਲੇ ਦੀ ਯਾਦ ਨੂੰ ਸਮਰਪਿਤ, ਉਸ ਜੋ ਆ ਟੌਪ ਦੇ ਰੇਡਰ ਦੀ ਯਾਦ ਨੂੰ ਸਮਰਪਿਤ ਮੇਰੇ ਵੀਰੋ ਅੱਜ ਵੱਡਾ ਕੱਪ। ਯੋਧਾ ਸੁਰਖਪੁਰੀਆ, ਯਾਦਾ ਸੁਰਖਪੁਰੀਆ ਪਹੁੰਚ ਰਿਹਾ ਵੱਡੀ ਟੀਮ ਨਾਲ। ਮੱਖਣ ਮੱਖੀ ਹੁਣੀ ਇਸ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਅੱਜ ਮੇਰੇ ਵੀਰੋ ਇਹ ਟੂਰਨਾਮੈਂਟ ਗੁੰਮਟੀ ਕਲਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਅੱਜ ਓਪਨ ਦਾ ਟੂਰਨਾਮੈਂਟ ਆ। ਅੱਜ ਮੇਰੇ ਵੀਰੋ ਸਿਰਾ ਲੱਗਣਾ ਤੇ ਅੱਜ ਜੋ ਹੈ ਹਾਕਮ ਵਾਲੀਏ ਜੱਗੂ ਦਾ ਜੇ ਨਾਂ ਲਈਏ ਵੀਡੀਓ ਦੇ ਵਿੱਚ ਨਾ, ਫਿਰ ਕਹਿੰਦੇ ਆ ਯਾਰ ਜਦੋਂ ਉਹਨੇ ਖੇਡਣਾ ਹੀ ਨਹੀਂ ਭਰਾ ਮੇਰਿਓ, ਆਪਣਾ ਵੱਡਾ ਖਿਡਾਰੀ ਬਣਨਾ ਜੱਗੂ ਵਰਗਾ, ਇਹ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਜੱਗੂ ਜਿੱਦਣ ਖੇਡਿਆ ਜ਼ਰੂਰ ਦੱਸਾਂਗੇ। ਐਦਾਂ ਨਾ ਕਰਿਆ ਕਰੋ ਭਰਾ ਮੇਰੇ ਵੀ ਜੱਗੂ ਬਾਰੇ ਨਹੀਂ ਕੁਝ ਦੱਸਿਆ, ਉਹਨੇ ਨਹੀਂ ਖੇਡਣਾ ਯਾਰ ਹਜੇ ਤਾਂ ਕਰਕੇ। ਬਾਕੀ ਕਈ ਵਾਰ ਖਿਡਾਰੀ ਨਾ ਸਾਈ ਦਿੱਤੀ ਹੁੰਦੀ ਹੈ ਖਿਡਾਰੀਆਂ ਨੂੰ ਕਮੇਟੀ ਦੇ, ਤੇ ਜੋ ਆ ਜ਼ਬਾਨ ਕੀਤੀ ਹੁੰਦੀ ਆ, ਫਿਰ ਟਾਈਮ ਤੇ ਨਾ ਕਰ ਜਾਣੀ, ਇਹ ਵੀ ਚੰਗੀ ਗੱਲ ਨਹੀਂ। ਇਹ ਮੈਂ ਬੋਲਣੀ ਨਹੀਂ ਸੀਗੀ ਗੱਲ ਕਿਉਂਕਿ ਪਰ ਜਦੋਂ ਯਾਰ ਲੋਕ ਸਾਨੂੰ ਕਹਿਣ ਬਈ ਇੱਕ ਜੋ ਖਿਡਾਰੀ ਤੂੰ ਕਹੇ ਉਹ ਤਾਂ ਆਏ ਨਹੀਂ, ਜਾਂ ਦੋ ਚਾਰ ਹੁੰਦੇ ਆ ਨਾ, ਦੋ ਕੁ ਖਿਡਾਰੀ ਹੁੰਦੇ ਆ ਮੇਰੇ ਖਿਆਲ ਨਾਲ ਜਿਹੜੇ ਬਾਈ ਚਾਂਸ ਜੋ ਹੈ ਹਰ ਇੱਕ ਟੂਰਨਾਮੈਂਟ ਦੀ ਇਹ ਗੱਲ ਹੁੰਦੀ ਆ ਨਾ, ਤਾਂ ਉਹ ਚੀਜ਼ ਆ। ਬਾਕੀ ਇਹ ਜ਼ਰੂਰੀ ਗੱਲ ਸੀਗੀ। ਬਾਕੀ ਜੇ ਮੈਂ ਤੁਹਾਨੂੰ ਗਲਤ ਲੱਗਿਆ ਜੇ ਹੋਇਆ, ਜੇ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।